ਸ਼ਬਦ ਨਾ ਸੁਣੈ ਸੇ ਅੰਨ੍ਹੇ ਬੋਲੇ। ਹੁਣ ਗੁਰੂ ਸਾਹਿਬ ਨੇ ਕਲੀਅਰ ਕੀਤਾ ਹੈ, ਸ਼ਬਦ ਨਾ ਜਾਣੇ ਸੇ ਅੰਨ੍ਹੇ ਬੋਲੇ। ਉਹ ਅੰਨ੍ਹੇ ਨੇ, ਬੋਲੇ ਨੇ, ਜਿਹੜੇ ਗੁਰੂ ਦੇ ਸ਼ਬਦ ਨੂੰ ਸੁਣਿਆ ਨਹੀਂ, ਜਿਨ੍ਹਾਂ ਗੁਰੂ ਦੀ ਸਿੱਖਿਆ ਨੂੰ ਸਮਝਿਆ ਨਹੀਂ। ਕਹਿਣ ਦਾ ਮਤਲਬ ਏਕ ਸ਼ਬਦੰ ਗਿਆਨ ਸ਼ਬਦੰ, ਕਿਉਂਕਿ ਜਿਹੜਾ ਸ਼ਬਦ ਹੈ ਉਹ ਗੁਰੂ ਦੀ ਸਿੱਖਿਆ ਨਾਲ ਸੰਬੰਧਿਤ ਆ। ਅਸੀਂ ਕਦੇ ਵੀ ਗੁਰੂ ਦਾ ਸ਼ਬਦ ਸੁਣਨ ਦੀ ਖੇਚਲ ਨਹੀਂ ਕੀਤੀ। ਅਸੀਂ ਭੱਜੇ ਭੱਜੇ ਆਉਂਦੇ ਹਾਂ, ਮੁੜ ਜਾਣਾ। ਜੇ ਕਿਤੇ ਜਾਂਦੇ ਹਾਂ, ਮੱਥਾ ਟੇਕਣ ਚੱਲੇ ਹਾਂ। ਜਿੰਨਾ ਚਿਰ ਅਸੀਂ ਗੁਰੂ ਦੇ ਸ਼ਬਦ ਨੂੰ ਜਾਣਦੇ ਨਹੀਂ, ਸੁਣਦੇ ਨਹੀਂ, ਜਾਣਾਂਗੇ ਕਿਵੇਂ ਸੁਣ ਕੇ? ਪਰ ਸੁਣਿਆ ਅਸੀਂ ਹੈ ਨਹੀਂ। ਹੁਣ ਆਪਾਂ ਅੰਨ੍ਹੇ ਬੋਲੇ ਕਿਵੇਂ, ਗੁਰੂ ਸਾਹਿਬ ਸਾਨੂੰ ਕਿਵੇਂ ਕਹਿ ਰਹੇ ਆ ਕਿ ਬਾਕੀ ਅਸੀਂ ਅੰਨ੍ਹੇ ਬੋਲੇ ਆ? ਆਪਾਂ ਦੇਖ ਸਕਦੇ ਹਾਂ ਵੀ ਗੁਰੂ ਸਾਹਿਬ ਨੇ ਬਾਣੀ 'ਚ ਸਾਨੂੰ ਕੀ ਸਮਝਾਇਆ। ਆਪਾਂ ਰੋਜ਼ ਸੁਣਦੇ ਹਾਂ, ਜਿੱਥੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਪੜ੍ਹੋਗੇ, ਸ਼ਬਦ ਪੜ੍ਹਾਂਗੇ, ਉੱਥੇ ਸਾਨੂੰ ਗੁਰੂ ਸਾਹਿਬ ਇਹ ਕਹਿੰਦੇ ਆ, ਦੁੱਖ ਭੰਜਨ ਤੇਰਾ ਨਾਮ ਜੀ। ਤੁਸੀਂ ਬੋਲ ਕੇ ਦੱਸ ਦਿਓ, ਤੁਸੀਂ ਪੜ੍ਹਦੇ ਹੋ ਨਾ ਸਾਰੇ, ਸਾਰਿਆਂ ਨੇ, ਪਰ ਅਸੀਂ ਸੁਣਿਆ ਨਹੀਂ। ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਹੁਣ ਸਾਡੇ ਜਦੋਂ ਆਪਾਂ ਪੁੱਛਾਂਗੇ ਜਾਂ ਬਾਹਰੋਂ ਕਿਤਾਬਾਂ ਲੈਣੀਆਂ, ਦੁੱਖ ਭੰਜਣੀ ਬੇਰੀ ਵੀ ਮਿਲ ਜਾਣੀ ਆ, ਦੁੱਖ ਭੰਜਣੀ ਕਿਤਾਬ ਵੀ ਮਿਲ ਜਾਣੀ ਆ, ਦੁੱਖ ਭੰਜਣੀ ਪੋਥੀਆਂ ਦੇ ਨਾਂ 'ਤੇ ਵੀ ਵੇਚਿਆ ਜਾ ਰਿਹਾ ਬੜਾ ਲਿਟਰੇਚਰ। ਸੋ ਉਦੋਂ ਅਸੀਂ ਕੀ ਹੋ ਗਿਆ, ਸ਼ਬਦ ਨਹੀਂ ਅਸੀਂ ਜਾਣਿਆ, ਅਸੀਂ ਗੁਰੂ ਦੇ ਸ਼ਬਦ ਨੂੰ ਨਾ ਸੁਣਿਆ। ਸੁਣਦਾ ਕਿਹਨੂੰ ਨਹੀਂ ਜਿਹੜਾ ਬੋਲਾ ਹੋਵੇ, ਦੀਂਹਦਾ ਕਿਹਨੂੰ ਨਹੀਂ ਜਿਹੜਾ ਅੰਨ੍ਹਾ ਹੋਵੇ। ਹੁਣ ਅਸੀਂ ਸਾਰੇ ਅੰਨ੍ਹੇ ਬੋਲੇ ਹਾਂ, ਸਮੇਤ ਮੇਰੇ। ਮੈਂ ਨਹੀਂ ਵੀ ਮੈਂ ਕਹਾਂ ਵੀ ਮੈਂ ਤਾਂ ਨਾ ਨਾ, ਬਿਲਕੁਲ ਨਹੀਂ ਹੈ। ਆਪਾਂ ਤਾਂ ਗੁਰਬਾਣੀ ਦੀ ਗੱਲ ਹੀ ਕਰ ਰਹੇ ਹਾਂ ਵੀ ਗੁਰੂ ਸਾਹਿਬ ਨੇ ਕੀ ਕਿਹਾ, ਦੁੱਖ ਭੰਜਨ ਤੇਰਾ ਨਾਮ ਜੀ, ਦੁੱਖ ਭੰਜਨ ਤੇਰਾ ਨਾਮ। ਹੁਣ ਅਸੀਂ ਦੁੱਖ ਭੰਜਣੀ ਕਹਿ ਰਹੇ ਹਾਂ ਬੇਰੀ। ਦਰਬਾਰ ਸਾਹਿਬ ਮੱਥਾ ਟੇਕ ਕੇ ਆਏ, ਉੱਥੇ ਅਸੀਂ ਗਏ, ਪਰਕਰਮਾ 'ਚ ਵੀ ਖੜ੍ਹੇ ਘੰਟਾ 2 ਘੰਟੇ ਤੇ ਅੰਦਰ ਤੱਕ ਗਏ, ਪਰ ਸੁਣਿਆ ਨਹੀਂ, ਸ਼ਬਦ ਨਾ ਜਾਣੇ, ਸੁਣਿਆ ਸੀ ਹੈ ਨਹੀਂ। ਸੇ ਅੰਨ੍ਹੇ ਬੋਲੇ, ਬੋਲੇ ਵੀ ਰਹੇ ਤੇ ਅੰਨ੍ਹੇ ਵੀ ਰਹੇ। ਅਸੀਂ ਜਿੱਥੇ ਇੱਕ ਥਾਂ ਨਹੀਂ ਕਿੰਨਾ ਕੁਝ ਪੜ੍ਹਿਆ, ਸਭਨਾ ਜੀਆਂ ਕਾ ਇੱਕ ਦਾਤਾ। ਸਾਰੇ ਸਿੱਖ ਪੜ੍ਹਦੇ ਆ ਨਾ, ਜਪਜੀ ਸਾਹਿਬ 'ਚ ਹੀ ਪੜ੍ਹਦੇ ਆ ਤਾਂ ਆਪਾਂ ਸਾਰੇ, ਹਰ ਇੱਕ ਸਿੱਖ ਹੀ ਇਸ ਗੱਲ ਦਾ ਨਿਤਨੇਮ ਕਰਦਾ। ਨਿਤਨੇਮ ਦਾ ਮਤਲਬ ਵੀ ਡੇਲੀ ਕਹਿੰਦਾ, ਰੋਜ਼ਾਨਾ ਕਹਿੰਦਾ, ਨਿੱਤ ਕਹਿੰਦਾ, ਕਹਿਣ ਦਾ ਭਾਵ। ਉਹ ਕਹਿੰਦਾ ਕੀ ਇਹ ਸਭਨਾ ਜੀਆਂ ਕਾ, ਅਸੀਂ ਫਿਰ ਗੁਰਦੁਆਰੇ ਤੋਂ ਬਾਹਰ ਦਾਤਾ ਹੋਰ ਹੁੰਦਾ ਸਾਡਾ। ਕਿਸੇ ਨੇ ਬੇਰੀ ਬਣਾ ਰੱਖੀ, ਕਿਸੇ ਨੇ ਪਿੱਪਲ ਬਣਾ ਰੱਖਿਆ, ਕਿਸੇ ਨੇ ਬੋਹੜ ਬਣਾ ਰੱਖਿਆ, ਕਿਸੇ ਨੇ ਸਮਾਧਾਂ ਕਬਰਾਂ, ਕਿਸੇ ਨੇ ਕੀ ਗਿਣਤੀ ਨਹੀਂ ਕੀਤੀ ਜਾ ਸਕਦੀ। ਨਾਲੇ ਅਸੀਂ ਪੜ੍ਹ ਰਹੇ ਹਾਂ ਕਰਣ ਕਾਰਨਿ ਪ੍ਰਭ ਏਕ ਹੈ, ਸਾਰੇ ਪੜ੍ਹਦੇ ਹਾਂ, ਸੁਖਮਨੀ ਸਾਹਿਬ ਪੜ੍ਹਨ ਵਾਲੇ ਜਾਣਦੇ ਆ, ਪੜ੍ਹ ਵੀ ਰਹੇ ਨੇ।
ਪਰ ਇੱਕ ਤੇ ਭਰੋਸਾ ਨਹੀਂ, ਅਸੀਂ ਤਾਂ ਗੱਲ ਹੀ ਨਹੀਂ ਸੁਣੀ। ਅਸੀਂ ਤਾਂ ਦੁੱਖ ਭੰਜਣੀ ਬੇਰੀ ਬਣਾ ਦਿੱਤੀ ਹੈ। ਦੇਖੋ, ਗੁਰੂ ਸਾਹਿਬ ਕਹਿੰਦੇ ਦੁੱਖ ਭੰਜਣ ਤੇਰਾ ਨਾਮ ਜੀ। ਹੁਣ ਨਾਮ ਕੀ ਹੈ? ਇਹਦੇ ਤੇ ਵੀ ਸੰਸਾਰ ਬੜਾ ਗੁੰਮਰਾਹ ਹੋਇਆ। ਬੜੇ ਲੋਕਾਂ ਨੇ, ਕਿਸੇ ਨੇ ਨਾਮਦਾਨ ਦੇਣਾ ਸ਼ੁਰੂ ਕਰਤਾ, ਕਿਸੇ ਨੇ ਨਾਮ ਜਪੋ, ਕਿਸੇ ਨੇ ਕੁਛ ਕਰਤਾ, ਕਿਸੇ ਨੇ ਕੁਛ ਕਰਤਾ, ਪਰ ਹੈ ਕੀ ਹੈ ਕਹਾਣੀ? ਹੁਣ ਇਸੇ ਸ਼ਬਦ ਦੀ ਅਗਲੀ ਪੰਕਤੀ 'ਚ ਇਸੇ ਨਾਮ ਨੂੰ ਕੀ ਕਹਿੰਦੇ? ਆਠ ਪਹਿਰ ਆਰਾਧੀਐ, ਅੱਠੇ ਪਹਿਰ ਆਰਾਧਨਾ ਕੀ ਹੁੰਦਾ? ਯਾਦ ਰੱਖਣਾ, ਚੇਤੇ ਰੱਖੀਏ। ਚੇਤੇ ਰੱਖਣਾ ਹੀ ਸਿਮਰਨ ਹੁੰਦਾ, ਚੇਤੇ ਰੱਖਣਾ ਹੀ ਜਾਪ ਹੁੰਦਾ। ਹੁਣ ਗੁਰੂ ਸਾਹਿਬ ਨੇ ਇੱਕ ਟਾਈਮ ਤਾਂ ਕਿਹਾ ਹੀ ਨਹੀਂ ਵੀ ਹਫ਼ਤੇ ਬਾਅਦ ਆ ਕੇ ਇੱਕ ਦੁਪਹਿਰਾ ਕੱਟ ਜਿਓ, ਜਾਂ ਹਫ਼ਤੇ ਬਾਅਦ, ਜਾਂ ਤੜਕੇ ਇੱਕ ਟਾਈਮ ਕਰ ਲਿਓ, ਜਾਂ ਆਹ ਕਰ ਲਿਓ, ਨਾ। ਨਾਮ ਨੂੰ ਅਸੀਂ ਕਿਵੇਂ ਜਪਣਾ? ਆਠ ਪਹਿਰ ਆਰਾਧੀਐ, ਅੱਠੇ ਪਹਿਰ ਆਰਾਧੀਐ। ਕੀ ਆਰਾਧੀਐ? ਪੂਰਨ ਸਤਿਗੁਰ ਗਿਆਨ, ਪੂਰਨ ਸਤਿਗੁਰ ਗਿਆਨ। ਗੁਰੂ ਦਾ, ਪੂਰੇ ਗੁਰੂ ਦਾ ਦਿੱਤਾ ਹੋਇਆ ਗਿਆਨ, ਦਿੱਤੀ ਹੋਈ ਮੱਤ, ਦਿੱਤੀ ਹੋਈ ਅਕਲ, ਜਿਹਨੂੰ ਗੁਰੂ ਸਾਹਿਬ ਕਹਿੰਦੇ ਗੁਰ ਕੀ ਮੱਤ ਤੂੰ, ਗੁਰ ਕੀ ਮੱਤ ਤੂੰ ਲੈ ਇਆਨੇ। ਅਣਜਾਣ ਬੰਦਿਆ, ਤੂੰ ਜੇ ਗੁਰੂ ਤੋਂ ਲੈਣਾ, ਕੀ ਲੈਣਾ? ਮੱਤ ਲੈ। ਹੁਣ ਮੱਤ ਤੋਂ ਅੱਗੇ ਕੀ? ਭਗਤ ਬਿਨਾਂ ਬਹੁ ਡੂਬੇ। ਇਹਦਾ ਮਤਲਬ ਮੱਤ ਤੇ ਭਗਤ ਇੱਕੋ ਹੀ ਗੱਲ ਆ ਨਾ। ਹੁਣ ਤੁਸੀਂ ਆਪ ਵੇਖੋ, ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਕਿੰਨਾ ਕੁ ਔਖਾ ਕਰ ਸਕਦੇ ਆਪਾਂ, ਕੋਈ ਚੱਕਰ ਨਹੀਂ, ਕੋਈ ਤੁਹਾਨੂੰ ਪ੍ਰੋਬਲਮ ਨਹੀਂ ਆਏਗੀ, ਜਿੰਨਾ ਮਰਜ਼ੀ ਕਰੀ ਜਾਓ। ਪਰ ਕਦੇ ਬਾਣੀ ਦੀ ਗੱਲ ਤੇ ਚੱਲ ਕੇ ਦੇਖੋ। ਗੁਰੂ ਸਾਹਿਬ ਨੇ ਕਿਹਾ ਵੀ ਇੱਕ ਪਰਮੇਸ਼ਰ ਤੋਂ ਬਿਨਾਂ ਤੁਸੀਂ ਕਿਸੇ ਨੂੰ ਪੂਜਣ ਛੱਡ ਕੇ ਦਿਖਾਓ, ਕਿੰਨਾ ਔਖਾ ਕੰਮ ਹੈ, ਕਿੰਨਾ ਔਖਾ ਕੰਮ ਹੈ। ਵਾਹਿਗੁਰੂ ਵਾਹਿਗੁਰੂ ਕਰਨਾ ਤਾਂ ਸੌਖਾ, ਸਾਰੇ ਥਾਈਂ ਜਾ ਵੀ ਜਾਓ, ਪਰ ਆਠ ਪਹਿਰ ਆਰਾਧੀਐ, ਉਹ ਕੀ ਆਠ ਪਹਿਰ ਆਰਾਧਨਾ ਕੀ ਹੈ? ਆਠ ਪਹਿਰ ਆਰਾਧੀਐ ਦਾ ਭਾਵ ਹੈ ਵੀ ਅਸੀਂ ਅੱਠੇ ਪਹਿਰ ਗੁਰੂ ਦੇ ਦਿੱਤੇ ਗਿਆਨ ਨੂੰ, ਦਿੱਤੇ ਉਪਦੇਸ਼ ਨੂੰ ਪੱਲੇ ਬੰਨ੍ਹ ਕੇ ਰੱਖੀਏ, ਫੇਰ ਸਾਡਾ ਪਾਰ ਉਤਾਰਾ ਹੋਣਾ, ਫੇਰ ਸਾਨੂੰ ਸਮਝ ਪੈਣੀ ਆ, ਫੇਰ ਸਾਡੇ ਅੱਖਾਂ ਆ ਜਾਣੀਆਂ, ਫੇਰ ਸਾਡੇ ਭੈ ਕੇ ਚਰਨ ਕਰ ਭਾਵ ਕੇ ਲੋਇਨ ਸੁਰਤ ਕਰੇ। ਨਾਨਕ ਕਹੈ ਸਿਆਣੀਐ ਇਉਂ, ਫੇਰ ਇਉਂ ਐਵੇਂ ਐ ਕੰਤ ਮਿਲਾਵਾ ਹੋਵੇ, ਫੇਰ ਸਾਡਾ ਆਪਣੇ ਮਾਲਕ ਨਾਲ, ਗੁਰੂ ਨਾਲ, ਆਪਣੇ ਖਸਮ ਨਾਲ ਮਿਲਾਪ ਹੋਣਾ ਹੈ। ਜਦੋਂ ਮੇਰੀਆਂ ਸੁਰਤ ਦੀਆਂ ਅੱਖਾਂ ਜਾਗਣਗੀਆਂ, ਮੈਨੂੰ ਪਤਾ ਲੱਗ ਜੂ ਮੇਰਾ ਗੁਰੂ ਦੁੱਖ ਭੰਜਨ ਕਹਿੰਦਾ, ਮੈਂ ਬੇਰੀ ਨੂੰ ਪੂਜੀ ਜਾਂਦਾ। ਇਸ ਕਰਕੇ ਬਾਣੀ ਨੂੰ ਵਿਚਾਰ ਵਿਚਾਰ ਕੇ ਸਮਝ ਕੇ ਪੜ੍ਹੀਏ, ਫੇਰ ਹੀ ਸਾਡੀ ਬੇੜੀ ਦਾ ਪਾਰ।